Nanak chinta mat karo, chinta ਤਿਸ ਹੀ ਹੈ। ਹੇ ਨਾਨਕ, ਚਿੰਤਾ ਨਾ ਕਰ, ਚਿੰਤਾ ਉਸ Parmatma ਨੂੰ ਹੈ। ਭਾਵ ਜਦੋਂ ਗੁਰੂ ਸਾਹਿਬ ਜੀ ਇਹ ਵਿਚਾਰ ਲੋਕਾਈ ਨਾਲ ਸਾਂਝੀ ਕਰਦੇ ਨੇ ਤੇ ਉਹ ਆਪਣੇ ਆਪ ਨੂੰ ਵਿੱਚ ਹੀ ਸ਼ਾਮਲ ਕਰਕੇ, ਜਿਵੇਂ ਸੰਬੋਧਨ ਕਰਕੇ ਇਹ ਗੱਲ ਆਖ ਰਹੇ ਨੇ ਕਿ ਐ ਜੀਵ, ਇਸ ਗੱਲ ਨੂੰ ਤੂੰ ਵਿਚਾਰ ਕਿ ਚਿੰਤਾ ਨਾ ਕਰ, ਚਿੰਤਾ ਉਸ Parmatma ਨੂੰ ਹੈ। ਉਹ ਚਿੰਤਾ ਜਿਹੜੀ ਮਨੁੱਖ ਨੂੰ ਰੋਜੀ ਰੋਟੀ ਦੀ ਹੈ ਜਾਂ ਜੀਵਾਂ ਦੀ ਪ੍ਰਤਪਾਲਣਾ ਕਿਵੇਂ ਹੋਵੇਗੀ, ਸੰਭਾਲ ਕਿਵੇਂ ਹੋਵੇਗੀ। ਗੁਰੂ ਅੰਗਦ ਪਾਤਸ਼ਾਹ ਜੀ ਇਸ ਪਾਵਨ ਸ਼ਲੋਕ ਵਿੱਚ ਫਰਮਾਉਂਦੇ ਨੇ, ਜਲ ਮਹਿ ਜੰਤ ਉਪਾਇਨ ਤਿਨਾ ਭੀ ਰੋਜੀ ਦੇ। ਉਸ ਅਕਾਲ ਪੁਰਖ ਨੇ ਜਲ ਦੇ ਵਿੱਚ ਵੀ ਜੀਵ ਜੰਤ ਪੈਦਾ ਕੀਤੇ ਨੇ, ਉਹਨਾਂ ਨੂੰ ਵੀ ਉਹ ਰੋਜੀ ਰੋਟੀ ਦੇ ਰਿਹਾ ਹੈ। ਇਸ ਲਈ ਜੋ ਜੀਵ ਦੇ ਮਨ ਵਿੱਚ, ਮਨੁੱਖ ਦੇ ਹਿਰਦੇ ਵਿੱਚ ਦਿਨ ਰਾਤ ਚਿੰਤਾ ਹੈ, ਫਿਕਰ ਹੈ, ਉਸ ਚਿੰਤਾ ਦੇ ਬਾਰੇ ਗੁਰੂ ਸਾਹਿਬ ਜੀ ਨੇ ਇੱਥੇ ਸਮਝਾਇਆ। ਇਹਦਾ ਦੂਜਾ ਪੱਖ ਵੀ ਹੈ ਕਿ ਇਸ ਦਾ ਅਰਥ ਉੱਕਾ ਇਹ ਨਹੀਂ ਕਿ ਮਨੁੱਖ ਬੇਪਰਵਾਹ ਹੋਣਾ ਤਾਂ ਠੀਕ ਕਿ ਲਾਪਰਵਾਹੀ ਹੋ ਜਾਏ ਤੇ ਕਹੇ ਕਿ ਫਿਰ ਜੇ ਪਾਣੀ ਵਿੱਚ ਰਹਿੰਦੇ ਜੀਵਾਂ ਨੂੰ ਵੀ ਮਾਲਕ ਰਿਜ਼ਕ ਦਿੰਦਾ ਤੇ ਫਿਰ ਮੈਂ ਵੀ ਕੁਝ ਨਾ ਕਰਾਂ, ਮੈਨੂੰ ਵੀ ਆਪੇ ਪਾਲੇਗਾ। ਇਸ ਤਰ੍ਹਾਂ ਇਸ ਸ਼ਲੋਕ ਦਾ ਜਾਂ ਇਸ ਸ਼ਬਦ ਦਾ ਭਾਵ ਨਹੀਂ ਹੈ। ਜੋ ਸਤਿਗੁਰੂ ਜੀ ਸਮਝਾ ਰਹੇ ਨੇ ਉਹਦਾ ਭਾਵ ਅਰਥ ਬਾਕੀ ਗੁਰਬਾਣੀ ਦੇ ਸ਼ਬਦਾਂ ਵਿੱਚੋਂ ਵੀ ਸਪਸ਼ਟ ਹੁੰਦਾ ਹੈ। ਜਦੋਂ ਆਪਾਂ ਇਹਨਾਂ ਤੁਕਾਂ ਨੂੰ ਵਿਚਾਰਦੇ ਹਾਂ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਭੀ ਰੋਜੀ ਦੇ। ਹਜ਼ੂਰ ਕਹਿੰਦੇ ਕਿ ਉਹ ਪਰਮਾਤਮਾ ਜਲ ਦੇ ਵਿੱਚ ਵੀ ਜੀਵ ਜੰਤ ਜਿਸ ਨੇ ਬਣਾਏ ਨੇ, ਉਹਨਾਂ ਨੂੰ ਵੀ ਉਹ ਰਿਜ਼ਕ ਆਪ ਹੀ ਦੇਣ ਵਾਲਾ ਹੈ। ਹੁਣ ਇੱਕ ਗੱਲ ਤਾਂ ਇੱਥੇ ਇਹ ਹੈ ਕਿ ਰਿਜ਼ਕ ਉਸ ਮਾਲਕ ਨੇ ਹੀ ਦੇਣਾ। ਦੂਜੀ ਗੱਲ ਆ ਜਾਂਦੀ ਹੈ ਉਦਮ ਦੀ ਜਾਂ ਯਤਨ ਕਰਨ ਦੀ। ਮਨੁੱਖ ਨੂੰ ਉਦਮ ਕਰਨ ਤੋਂ, ਕਰਮ ਕਰਨ ਤੋਂ ਇੱਥੇ ਨਹੀਂ ਰੋਕਿਆ ਜਾ ਰਿਹਾ, ਜਾਂ ਇੰਜ ਨਹੀਂ ਕਿ ਇਸਨੇ ਮਿਹਨਤ ਨਹੀਂ ਕਰਨੀ ਜਾਂ ਯਤਨ ਨਹੀਂ ਕਰਨਾ। ਜਿਵੇਂ ਇਸ ਵਿਚਾਰ ਨੂੰ ਆਪਾਂ ਸਮਝਦੇ ਆ ਕਿ ਰੋਟੀ ਬਣਾ ਕੇ ਖਾਣੀ ਹੋਰ ਗੱਲ ਹੈ, ਪਰ ਪੈਦਾ ਕਰਨੀ ਹੋਰ ਗੱਲ ਹੈ। ਪੈਦਾ ਰੋਟੀ ਕਰਨ ਦਾ ਭਾਵ ਕਿ ਜੋ ਅਨਾਜ ਹੈ ਉਹ ਇਨਸਾਨ ਨੇ ਨਹੀਂ ਬਣਾਇਆ, ਜੋ ਵੀ ਇਨਸਾਨ ਦੀ ਖੁਰਾਕ ਹੈ ਬਣਾਈ ਪਰਮਾਤਮਾ ਨੇ ਹੀ ਹੈ। ਹਾਂ, ਉਸ ਨੂੰ ਅਸੀਂ ਕਮਾਉਣਾ ਹੈ, ਉਸ ਨੂੰ ਅਸੀਂ ਪ੍ਰਾਪਤ ਕਰਨਾ ਹੈ, ਉਹਦੇ ਲਈ ਜੋ ਵੀ ਉਦਮ ਮਨੁੱਖ ਕਰ ਲਏ, ਕਿਉਂਕਿ ਇਹ ਗੁਰੂ ਸਾਹਿਬਾਨ ਦੇ ਜੀਵਨ ਵਿੱਚੋਂ ਹੀ ਵਿਚਾਰ ਹੈ ਨਾ ਕਿ ਸਤਿਗੁਰੂ ਜੀ ਤਾਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੇ ਕਿ ਕੋਈ ਤੰਦਰੁਸਤ ਮਨੁੱਖ, ਕਾਬਲ ਮਨੁੱਖ ਵਿਹਲੜ ਸਾਧ ਬਣ ਜਾਏ ਤੇ ਮੰਗ ਕੇ ਖਾਵੇ। ਗੁਰੂ ਨਾਨਕ ਜੀ ਨੇ ਤਾਂ ਜੋ sadhu ਐਸਾ ਕਰਦੇ ਸਨ, ਘਰ ਪਰਿਵਾਰ ਛੱਡ ਕੇ ਬੈਠੇ, ਜਿਨ੍ਹਾਂ ਨੇ ਇਸੇ ਨੂੰ ਹੀ ਧਰਮ ਬਣਾਇਆ ਕਿ ਅਸੀਂ ਮੰਗ ਕੇ ਖਾਣਾ ਸੀ, ਬਸ ਸਾਧਨਾ ਹੀ ਕਰਨੀ ਹੈ, ਆਪ ਮਿਹਨਤ ਨਹੀਂ ਕਰਨੀ। ਹਜ਼ੂਰ ਨੇ ਉਹਨਾਂ ਨੂੰ ਸਮਝਾਇਆ, ਲੰਗਰ ਵੀ ਛਕਾਇਆ ਤੇ ਘਰਾਂ ਨੂੰ ਭੇਜਿਆ ਕਿ ਇਹ ਭੁਲੇਖਾ ਨਾ ਰੱਖੋ ਕਿ ਪਰਮਾਤਮਾ ਘਰ ਪਰਿਵਾਰ ਵਿੱਚ ਰਿਹਾ ਨਹੀਂ ਮਿਲਦਾ। ਤਾਂ ਭਾਵ ਅਰਥ ਇਸ ਵਿਚਾਰ ਨੂੰ ਹੋਰ ਤਰੀਕਿਆਂ ਨਾਲ ਵੀ ਆਪਾਂ ਸਪਸ਼ਟ ਕਰ ਸਕਦੇ ਹਾਂ, ਪਰ ਸੀਮਤ ਦਾਇਰੇ ਵਿੱਚ ਰਹਿ ਕੇ ਜੇ ਆਪਾਂ ਵਿਚਾਰ ਕਰੀਏ ਤਾਂ ਗੁਰੂ ਸਾਹਿਬ ਜੀ ਦਾ ਇੱਥੇ ਭਾਵ ਹੈ ਕਿ ਐ ਜੀਵ ਤੂੰ chinta na kar. ਭਾਵ ਜੇ ਤੂੰ ਫਿਕਰਮੰਦ ਹੀ ਰਹਿ, ਚਿੰਤਾ ਝੋਰੇ ਦੇ ਵਿੱਚ ਹੀ ਰਹੇ, ਤਾਂ ਇਹ ਗੱਲ ਚੰਗੀ ਨਹੀਂ। ਨਾ ਕਰ ਚਿੰਤ ਚਿੰਤਾ ਹੈ ਕਰਤੇ। ਚਿੰਤਾ ਤੇ ਕਰਤੇ ਨੂੰ ਹੈ ਕਿ ਉਸਨੇ ਜੋ ਜੀਵ ਜੰਤ ਬਣਾਏ ਨੇ ਉਹਨਾਂ ਦਾ ਰਿਜ਼ਕ ਵੀ ਉਸਨੇ ਪੈਦਾ ਕੀਤਾ। ਉਸ ਰਿਜ਼ਕ ਨੂੰ ਪ੍ਰਾਪਤ ਕਰਨ ਦੇ ਵੱਖਰੇ ਵੱਖਰੇ ਢੰਗ ਨੇ, ਪਰ ਮੂਲ ਭਾਵ ਇੱਥੇ ਗੱਲ ਹੋ ਰਹੀ ਹੈ ਕਿ ਜਦ ਮਨੁੱਖ ਬਹੁਤ ਜ਼ਿਆਦਾ ਚਿੰਤਾ ਝੋਰੇ ਵਿੱਚ ਪੈ ਜਾਏ, ਸਹਿਮ ਦੇ ਵਿੱਚ, ਤੇ ਉਸ ਤਰ੍ਹਾਂ ਕਰਨ ਦੇ ਨਾਲ ਇਸ ਦਾ ਭਲਾ ਵੀ ਨਹੀਂ ਹੋਣ ਵਾਲਾ, ਕੁਝ ਪ੍ਰਾਪਤੀ ਵੀ ਨਹੀਂ ਹੁੰਦੀ। ਨਾਨਕ chinta mat karo, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਪੀ ਰੋਜੀ ਦੇ। ਹਜ਼ੂਰ ਕਹਿੰਦੇ ਕਿਵੇਂ ਕਿ ਮਨੁੱਖ ਬਾਹਰੀ ਜੀਵਨ ਵਿੱਚ ਤੇ ਸੋਚਦਾ ਹੈ ਕਿ ਦੇਖੋ ਦੁਕਾਨਦਾਰੀ ਕੀਤੀ, ਵਪਾਰ ਕੀਤਾ, ਖੇਤੀ ਕੀਤੀ, ਤਾਂ ਹੀ ਤਾਂ ਰੋਜੀ ਰੋਟੀ ਮਿਲਦੀ ਹੈ, ਤਾਂ ਹੀ ਤਾਂ ਅਸੀਂ ਖਾਂਦੇ ਹਾਂ। ਪਰ ਪਾਤਸ਼ਾਹ ਕਹਿੰਦੇ ਕਿ ਜੋ ਸਮੁੰਦਰਾਂ ਦੇ ਵਿੱਚ ਜੀਵ ਨੇ, ਐ ਮਨੁੱਖ ਤੂੰ ਉਹਨਾਂ ਬਾਰੇ ਵਿਚਾਰ, ਉੱਥੇ ਹੱਥ ਨਾ ਚੱਲਈ ਨਾ ਕੋ ਕਿਰਸ ਕਰੇ। ਉਥੇ ਕੋਈ ਹੱਟੀ ਕੋਈ ਦੁਕਾਨ ਨਹੀਂ ਚੱਲਦੀ, ਨਾ ਕੋਈ ਉੱਥੇ ਕਿਰਸ ਕਿਰਸਾਣੀ ਖੇਤੀ ਕਰਦਾ। ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ। ਨਾ ਉਥੇ ਕੋਈ ਲੈਣ ਦੇਣ ਹੁੰਦਾ, ਨਾ ਕੋਈ ਸੌਦਾ ਵਪਾਰ ਹੁੰਦਾ। ਬਾਹਰੀ ਜੀਵਨ ਵਿੱਚ ਆਪਾਂ ਵਿਚਾਰੀਏ ਕਿ ਦੇਖੋ ਅਗਰ ਲੈਣ ਦੇਣ ਨਾ ਹੋਵੇ, ਵਪਾਰ ਨਾ ਹੋਵੇ, ਅਗਰ ਇਹ ਕਾਰ ਵਿਹਾਰ ਨਾ ਕੀਤੇ ਜਾਣ ਤੇ ਫਿਰ ਗੁਜ਼ਾਰਾ ਕਿਵੇਂ ਹੋਵੇ? ਤਾਂ ਇਹ ਤਾਂ ਜੀਵਨ ਦਾ ਹਿੱਸਾ ਹੈ। ਪਰ ਗੁਰੂ ਸਾਹਿਬ ਜੀ ਚਿੰਤਾ ਤੋਂ ਮੁਕਤ ਕਰਨ ਦੇ ਲਈ ਕਿ ਅਕਾਲ ਪੁਰਖ ਪਰਮਾਤਮਾ ਦਾ ਜੋ ਵਿਧਾਨ ਹੈ, ਉਹਦਾ ਜੋ ਬਣਾਇਆ ਸੰਸਾਰ ਹੈ, ਉਹ ਸਾਰੇ ਜੀਵਾਂ ਦੀ ਆਪ ਹੀ ਪ੍ਰਤਪਾਲਣਾ ਕਰਦਾ ਹੈ ਔਰ ਕੋਈ ਨਾ ਕੋਈ ਢੰਗ ਤਰੀਕਾ ਉਸਨੇ ਹਰੇਕ ਜੀਵ ਦਾ ਬਣਾਇਆ। ਪਾਤਸ਼ਾਹ ਕਹਿੰਦੇ ਜਿਵੇਂ ਅਗਰ ਜਲ ਵਿੱਚ ਰਹਿੰਦੇ ਜੀਵ ਇਹਨਾਂ ਗੱਲਾਂ ਤੋਂ ਮੁਥਾਜ ਵੀ ਨੇ ਕਿ ਉਹਨਾਂ ਕੋਲ ਵਪਾਰ ਨਹੀਂ, ਦੁਕਾਨਦਾਰੀ ਨਹੀਂ, ਸਾਡੇ ਵਾਂਗ ਉਹ ਕੰਮ ਧੰਦਾ ਨਹੀਂ ਕਰ ਸਕਦੇ, ਤੇ ਇਹਦਾ ਇਹ ਅਰਥ ਨਹੀਂ ਕਿ ਉਹਨਾਂ ਦਾ ਗੁਜ਼ਾਰਾ ਨਹੀਂ ਹੋਵੇਗਾ। ਕਾਰਨ ਉਹਨਾਂ ਦੇ ਲਈ ਵੀ ਕੋਈ ਨਾ ਕੋਈ ਹੈ, ਢੰਗ ਤਰੀਕਾ ਉਹਨਾਂ ਨੂੰ ਵੀ ਕੋਈ ਨਾ ਕੋਈ ਬਣਾ ਕੇ ਦਿੱਤਾ ਗਿਆ। ਨਾਨਕ ਜੀ ਧੰਨ ਗੁਰੂ ਅੰਗਦ ਪਾਤਸ਼ਾਹ ਜੀ, ਭਾਵ ਦੂਜੇ ਨਾਨਕ ਜੀ ਦੇ ਰੂਪ ਵਿੱਚ ਇਹ ਜੋ ਉਪਦੇਸ਼ ਸਾਨੂੰ ਬਖਸ਼ ਰਹੇ ਨੇ, ਇਸ ਵਿੱਚ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਸਮੁੰਦਰਾਂ ਦੇ ਵਿੱਚ ਨਾ ਕੋਈ ਹੱਟੀ ਚੱਲਦੀ, ਨਾ ਕੋਈ ਕਿਰਸਾਣੀ ਕਰਦਾ, ਸੌਦਾ ਕੋਈ ਨਹੀਂ ਹੁੰਦਾ, ਨਾ ਕੋਈ ਲੈਂਦਾ ਨਾ ਦਿੰਦਾ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਜਿਹੜਾ ਉਥੇ ਤਰੀਕਾ ਹੈ ਉਹ ਕੁਦਰਤ ਨੇ ਇਹ ਬਣਾਇਆ ਕਿ ਜੀਵਾਂ ਦਾ ਆਹਾਰ ਦੂਜੇ ਜੀਵ ਕਰ ਰਹੇ ਨੇ, ਇੱਕ ਜੀਵ ਨੂੰ ਦੂਜਾ ਜੀਵ ਖਾ ਰਿਹਾ। ਹੁਣ ਇਸ ਤੁਕ ਦੇ ਆਧਾਰ ਤੇ ਇਹ ਗੱਲ ਕੀਤੀ ਜਾਂਦੀ ਹੈ ਕਿ ਮਨੁੱਖ ਕੋਈ ਵੀ ਜੀਵ ਖਾ ਲੈ ਤਾਂ ਉਹ ਠੀਕ ਹੈ, ਧਰਮ ਅਨੁਸਾਰ ਹੈ। ਇਹਦੇ ਤੇ ਦੋਵੇਂ ਹੀ ਪੱਖ ਨੇ। ਜੋ ਕਹਿੰਦੇ ਮਾਸ ਖਾ ਲੈਣਾ ਚਾਹੀਦਾ, ਉਹਨਾਂ ਦੀਆਂ ਆਪਣੀਆਂ ਕਿਤਾਬਾਂ ਨੇ, ਜੋ ਕਹਿੰਦੇ ਨਹੀਂ ਖਾਣਾ ਚਾਹੀਦਾ, ਉਹਨਾਂ ਦੀਆਂ ਆਪਣੀਆਂ ਕਿਤਾਬਾਂ ਨੇ। ਆਪਾਂ ਜੇ ਵਿਚਾਰੀਏ ਤਾਂ ਇੱਥੇ ਗੁਰੂ ਸਾਹਿਬ ਜੀ ਕਹਿੰਦੇ ਕਿ ਇੱਕ ਜੀਵ ਨੂੰ ਦੂਜਾ ਜੀਵ ਖਾ ਰਿਹਾ, ਤੇ ਇਸ ਦੇ ਲਈ ਇਹ ਵਿਚਾਰ ਜਦੋਂ ਹੁੰਦੀ ਹੈ ਸਮਾਜ ਵਿੱਚ, ਸੰਸਾਰ ਵਿੱਚ, ਤੇ ਉੱਥੇ ਇਹ ਜਵਾਬ ਆਉਂਦਾ ਹੈ ਕਿ ਭਾਈ ਸਾਰੇ ਜੀਵਾਂ ਵਿੱਚ ਪਰਮਾਤਮਾ। ਵੱਡੀ ਉਦਾਹਰਣ ਇਹ ਹੁੰਦੀ ਹੈ ਕਿ ਪਾਣੀ ਵਿੱਚ ਵੀ ਜੀਵ ਹੁੰਦੇ ਨੇ, ਜਦੋਂ ਪਾਣੀ ਹੀ ਤੁਸੀਂ ਪੀ ਲੈਂਦੇ ਹੋ, ਉਹ ਸਾਰੇ ਜੀਵ ਤੁਸੀਂ ਖਾ ਲੈਂਦੇ ਹੋ, ਤੇ ਚਾਹੇ ਫਿਰ ਤੁਸੀਂ ਬਾਕੀ ਜੀਵ ਮਾਰ ਕੇ ਖਾ ਲਓ, ਫਰਕ ਤੇ ਕੋਈ ਨਹੀਂ ਹੈ। ਤਾਂ ਇਹ ਵੱਡਾ ਵਿਸ਼ਾ ਹੈ। ਇਹਦੇ ਤੇ ਜਦੋਂ ਵਿਚਾਰ ਹੁੰਦੀ ਹੈ ਤਾਂ ਇੱਕ ਤੁਕ ਨਾਲ ਇਹਨੂੰ ਕੱਟਿਆ ਵੀ ਜਾਂਦਾ ਹੈ, ਮਾਸ ਮਾਸ ਕਰ ਮੂਰਖ ਝਗੜੇ। ਕਹਿੰਦੇ ਨੇ ਮੂਰਖਾਂ ਵਾਲੀ ਗੱਲ ਹੈ, ਮੂਰਖਾਂ ਦਾ ਵਿਸ਼ਾ ਹੈ, ਇਹਦੇ ਤੇ ਵਿਚਾਰ ਹੀ ਨਾ ਕਰੋ। ਤਾਂ ਵਿਚਾਰ ਨਾ ਕਰਨੀ, ਨਾ ਸਮਝਣਾ, ਨਾ ਗੱਲ ਕਰਨੀ, ਉਹਦੇ ਲਈ ਇਹ ਤੁਕ ਵੀ ਵਰਤ ਲਈ ਜਾਂਦੀ। ਇਹਦੇ ਵਿੱਚ ਆਪਣਾ ਆਪਣਾ ਮਤ ਹੈ। ਜੋ ਆਪਾਂ ਪਹਿਲਾਂ ਸਾਂਝ ਪਾਈ ਕਿ ਨਾ ਖਾਣ ਵਾਲੇ ਅਲੱਗ ਨੇ, ਖਾਣ ਵਾਲਿਆਂ ਦੇ ਆਪਣੇ ਤਰਕ ਨੇ, ਦੋਵੇਂ ਹੀ ਗੁਰਬਾਣੀ ਦੇ ਵਿੱਚੋਂ ਪ੍ਰਮਾਣ ਦੇ ਕੇ ਸਿੱਧ ਕਰਦੇ ਹਨ ਕਿ ਖਾਣਾ ਠੀਕ ਹੈ, ਦੂਜਾ ਕਹਿੰਦਾ ਖਾਣਾ ਗਲਤ ਹੈ।
ਇਹਦੇ ਵਿੱਚ ਸਭ ਦੀ ਆਪਣੀ ਆਪਣੀ ਨਿੱਜੀ ਵਿਚਾਰ ਹੈ। ਹੁਣ ਆਪਾਂ ਗੱਲ ਕਰੀਏ ਕਿ ਮੇਰੀ ਜੋ ਆਤਮਾ ਕਹਿੰਦੀ ਜਾਂ ਮੈਂ ਜਿੰਨਾ ਗੁਰਬਾਣੀ ਨੂੰ ਪੜ੍ਹਿਆ ਵਿਚਾਰਿਆ, ਇਹਦੇ ਵਿੱਚ ਫਿਰ ਮੈਂ ਸ਼ਬਦ ਵਰਤ ਰਿਹਾ ਕਿਉਂਕਿ ਇਹ ਮੇਰੀ ਵਿਚਾਰ ਵੀ ਹੈ, ਇਸ ਲਈ ਮੈਂ ਮੈਂ ਸ਼ਬਦ ਵਰਤ ਰਿਹਾ। ਦੂਜੀ ਗੱਲ ਇਹ ਹੈ ਕਿ ਐਸਾ ਮੈਂ ਨਹੀਂ ਕਹਿ ਰਿਹਾ ਕਿ ਮੈਂ ਹੀ ਠੀਕ ਹੋਵਾਂਗਾ ਜਾਂ ਦੂਜੇ ਗਲਤ ਨੇ ਜਾਂ ਦੂਜੇ ਠੀਕ ਨੇ ਤੇ ਮੈਂ ਗਲਤ ਹਾਂ। ਇਹ ਹੁਣ ਮੇਰੀ ਵਿਚਾਰ, ਇਸ ਲਈ ਮੈਂ ਮੈਂ ਸ਼ਬਦ ਵਰਤ ਲਿਆ ਪਹਿਲਾਂ ਹੀ ਕਿ ਜਦੋਂ ਇਹ ਗੱਲ ਆਉਂਦੀ ਕਿ ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ ਕਿ ਸਾਰੇ ਜੀਵਾਂ ਵਿੱਚ ਰੱਬ ਹੈ, ਪਾਣੀ ਵਿੱਚ ਵੀ ਜੀਵ, ਸਬਜ਼ੀਆਂ ਵਿੱਚ ਵੀ, ਜਦੋਂ ਤੁਸੀਂ ਕਹਿੰਦੇ ਸਬਜ਼ੀ ਖਾ ਲੈਂਦੇ ਤੇ ਫਿਰ ਬਾਕੀ ਵੀ ਖਾ ਲਓ, ਤਾਂ ਉਹਦੇ ਵਿੱਚ ਇਹ ਵੀ ਵਿਚਾਰ ਆਉਂਦੀ ਕਿ ਜ਼ਰੂਰਤ ਹੋਵੇ ਤੇ ਫਿਰ ਮਾਰ ਕੇ ਖਾ ਲਓ, ਇਨਸਾਨ ਦੀ ਜ਼ਰੂਰਤ ਹੈ। ਤਾਂ ਇਸ ਸੰਬੰਧ ਵਿੱਚ ਬਹੁਤ ਸਾਰੀਆਂ ਵਿਚਾਰਾਂ, ਉੱਥੇ ਵਿਚਾਰਾਂ ਇਹ ਵੀ ਹਨ ਕਿ ਜਿਹੜੇ ਇਹਦੀਆਂ ਬਹੁਤ ਉਦਾਹਰਨਾਂ ਹੈ ਕਿ ਮੰਨ ਲਓ ਜਿਹੜੇ ਲੋਕ ਦੂਜੇ ਬੱਚਿਆਂ ਨੂੰ ਅਗਵਾ ਕਰਦੇ, ਉਹਨਾਂ ਦੀ ਕਿਡਨੀ ਕੱਢਦੇ ਹਨ ਤੇ ਮਾਰ ਦਿੰਦੇ ਉਹਨਾਂ ਨੂੰ, ਬੜਾ ਹੁੰਦਾ ਐਸਾ। ਜ਼ਰੂਰਤ ਤੇ ਫਿਰ ਉਹਨਾਂ ਦੀ ਵੀ ਹੈ, ਉਹਨਾਂ ਨੂੰ ਕਿਡਨੀ ਦੀ ਜ਼ਰੂਰਤ ਹੈ ਜਾਂ ਦੂਜੇ ਨੂੰ ਜ਼ਰੂਰਤ ਹੈ। ਉਹ ਜਦੋਂ ਮਾਰੇ ਸਾਡੇ ਬੱਚਿਆਂ ਨੂੰ ਤੇ ਅਸੀਂ ਕੀ ਉਹਨੂੰ ਇੱਕ ਹੀ ਇਸ ਵਿਚਾਰ ਵਿੱਚ ਲਿਆਵਾਂਗੇ ਕਿ ਸਾਰੇ ਜੀਵਾਂ ਵਿੱਚ ਹੀ ਜਾਨ ਹੁੰਦੀ? ਜਦੋਂ ਤੁਸੀਂ ਪਾਣੀ ਦੇ ਵਿਚਲੇ ਜੀਵ ਖਾ ਲਏ ਤੇ ਫਿਰ ਕਿਸੇ ਦਾ ਬੱਚਾ ਵੀ ਮਾਰ ਦਿੱਤਾ। ਜਾਂ ਜ਼ਕਰੀਆ ਖਾਨ ਜਦੋਂ ਸਿੱਖਾਂ ਦੇ ਬੱਚਿਆਂ ਨੂੰ ਨੇਜਿਆਂ ਤੇ ਪਰੋਵੇ ਜਾਂ ਟੋਟੇ ਟੋਟੇ ਕਰੇ, ਫਿਰ ਗੱਲ ਤੇ ਉੱਥੇ ਵੀ ਲਾਗੂ ਹੋ ਰਹੀ ਹੈ ਕਿ ਸਾਰੇ ਜੀਵਾਂ ਵਿੱਚ ਹੀ ਪਰਮਾਤਮਾ ਹੁੰਦਾ ਹੈ ਤੇ ਸਾਰੇ ਜੀਵ ਇੱਕੋ ਜਿਹੇ ਹੁੰਦੇ। ਜਿਵੇਂ ਤੁਸੀਂ ਗਾਜਰ ਮੂਲੀ ਕਹਿੰਦੇ ਵੱਢ ਕੇ ਖਾ ਲੈਂਦੇ, ਐਵੇਂ ਬੱਚਿਆਂ ਨੂੰ ਤੁਸੀਂ ਕੱਟ ਦਿੱਤਾ। ਤਾਂ ਇਦਾਂ ਕੀ ਅਸੀਂ ਸਮਾਜ ਦੇ ਵਿੱਚ ਇਸ ਨਿਯਮ ਨੂੰ ਲਾਗੂ ਕਰ ਸਕਦੇ ਹਾਂ ਕਿ ਅਗਰ ਤੇਰੀ ਜ਼ਰੂਰਤ ਹੈ, ਕਿਉਂਕਿ ਉਹਨਾਂ ਦਾ ਇੱਕ ਵੱਡਾ ਮਤ ਕਹਿੰਦਾ ਹੈ ਕਿ ਜਿਹਾਦ ਦੇ ਨਾਮ ਤੇ ਲੋਕਾਂ ਨੂੰ ਮਾਰਿਆ ਜਾਏ, ਵੱਢਿਆ ਜਾਏ, ਅਗਰ ਬੰਬ ਧਮਾਕੇ ਕਰ ਵੀ ਦਿੱਤੇ ਜਾਣ ਤੇ ਸਵਰਗ ਮਿਲਦਾ ਹੈ। ਹੁਣ ਇਹ ਉਹਨਾਂ ਦੀ ਜ਼ਰੂਰਤ ਹੋ ਗਈ ਵਿਚਾਰਿਆਂ ਨੂੰ, ਉਹਨਾਂ ਨੂੰ ਵੀ ਤੇ ਸਵਰਗ ਚਾਹੀਦਾ। ਉਹ ਸਵਰਗ ਦੀ ਜ਼ਰੂਰਤ ਪੂਰੀ ਕਰਨ ਲਈ ਤੁਹਾਨੂੰ ਮਾਰਨ, ਤੇ ਫਿਰ ਉੱਥੇ ਤੁਸੀਂ ਕੀ ਇਹ ਗੱਲ ਢੁਕਾਓਗੇ ਕਿ ਸਾਰੇ ਜੀਵਾਂ ਵਿੱਚ ਹੀ ਰੱਬ ਹੁੰਦਾ ਹੈ, ਤੇ ਅਗਰ ਪਾਣੀ ਵਿਚਲੇ ਜੀਵ ਅਸੀਂ ਖਾ ਜਾਂਦੇ ਹਾਂ ਤੇ ਗੁਰਬਾਣੀ ਦੇ ਪ੍ਰਮਾਣ ਦੇ ਕੇ ਕਿ ਪਾਣੀ ਵਿੱਚ ਵੀ ਜੀਵ ਨੇ, ਤੇ ਅਸੀਂ ਫਿਰ ਦੂਜੇ ਜੀਵ ਵੀ ਖਾ ਸਕਦੇ ਹਾਂ। ਇਹ ਕੋਈ ਸਹੀ ਜਵਾਬ ਨਹੀਂ ਹੈ। ਖਾਣ ਵਾਲਾ ਸਹੀ ਜਵਾਬ ਦਿਆ ਕਰੇ ਕਿ ਮੇਰਾ ਜੀ ਕਰਦਾ ਮੈਂ ਖਾਣਾ, ਬਹਾਨੇਬਾਜ਼ੀ ਨਹੀਂ, ਗੱਲ ਘੁਮਾ ਕੇ ਨਹੀਂ ਕਹਿਣੀ। ਘੁਮਾ ਕੇ ਕਹਿਣ ਦੀ ਆਦਤ ਹੈ ਜਾਂ ਤੋਹਮਤ ਲਾਉਣ ਦੀ ਆਦਤ ਹੈ ਜਾਂ ਉਹਦਾ ਢੰਗ ਸਾਫ਼ ਕਹੋ, ਸਾਡਾ ਜੀ ਕਰਦਾ ਅਸੀਂ ਖਾਂਦੇ ਹਾਂ।
ਦੂਜਾ, ਜਿਸ ਦੇ ਅੰਦਰ ਇਹ ਭਾਵਨਾ ਹੈ ਕਿ ਮੈਂ ਜੀਵ ਜੰਤ ਨਹੀਂ ਮਾਰਨੇ। ਹੁਣ ਤੁਸੀਂ ਕਿਰਮ ਜਿਹੜੇ ਪਾਣੀ ਵਿੱਚ ਨੇ ਤੇ ਜਿਹੜੇ ਬਾਹਰ ਵੱਡੇ ਜੀਵ ਨੇ, ਦੋਵਾਂ ਨੂੰ ਕਿਵੇਂ ਮਿਲਾ ਲੋਗੇ? ਜਿਹੜੇ ਛੋਟੇ ਛੋਟੇ ਕਿਰਮ ਅੱਖਾਂ ਨਾਲ ਨਹੀਂ ਦਿਖਦੇ, ਉਹਨਾਂ ਵਿੱਚ ਚੇਤਨਾ ਹੀ ਨਹੀਂ ਹੈ। ਹੁਣ ਤੁਸੀਂ ਬੱਕਰੀ ਦੇ ਬੱਚੇ ਨੂੰ ਫੜ ਫੜ ਕੇ ਅਲੱਗ ਕਰੋ ਉਹਦੇ ਤੋਂ, ਉਹ ਤੇ ਰੋਂਦੀ ਹੈ, ਉਸ ਨੂੰ ਤੁਸੀਂ ਫੜੋਗੇ ਤੇ ਉਹ ਕੁਰਲਾਉਂਦਾ ਵੀ ਹੈ। ਅਸੀਂ ਸਾਰੇ ਜੀਵਾਂ ਨੂੰ ਇੱਕ ਥਾਂ ਕਿਵੇਂ ਰਲਾ ਲਈਏ? ਇਹ ਗੱਲ ਕਿਵੇਂ ਤੈਅ ਹੋ ਸਕਦੀ ਹੈ ਕਿ ਖਾ ਲੈਣਾ ਚਾਹੀਦਾ ਕਿਸੇ ਨੂੰ ਵੀ ਮਾਰ ਕੇ? ਤਾਂ ਐਸਾ ਵੀ ਤੇ ਹੋਇਆ ਨਾ, ਦਿੱਲੀ ਦੇ ਵਿੱਚ ਸ਼ਾਇਦ ਇਹ ਦੋ ਹਜ਼ਾਰ ਪੰਜ ਦੀ ਵੱਡੀ ਘਟਨਾ ਹੈ ਨਾ, ਬੜੀ ਪ੍ਰਚਲਿਤ ਹੈ, ਇੰਟਰਨੈਟ ਤੇ ਵੀ ਮਿਲੇਗੀ, ਪਹਿਲਾਂ ਵੀ ਜਿਹੜੇ ਜਿਨ੍ਹਾਂ ਨੇ ਦੇਖੀ ਤਾਂ ਉਹ ਵੀ ਜਾਣਦੇ ਕਿ ਉਹ ਜੋ ਦੋ ਮਾਲਕ ਤੇ ਨੌਕਰ ਸਨ, ਉਹ ਬੱਚੇ ਅਗਵਾ ਕਰਦੇ ਸਨ, ਉਹਨਾਂ ਨੂੰ ਵੱਢਦੇ ਸਨ ਅੰਦਰ। ਮਾਫ ਕਰਨਾ, ਮੈਂ ਇਹ ਸ਼ਬਦ ਮੈਨੂੰ ਵਰਤਣੇ ਪੈਣਗੇ ਕਿਉਂਕਿ ਬੱਚੇ ਵੀ ਬੈਠੇ ਹੁਣ, ਸਾਰੇ ਸੰਗਤ ਵਿੱਚ ਬੈਠੇ ਹੁੰਦੇ, ਥੋੜੀ ਗੱਲ ਜਟਲ ਜ਼ਰੂਰ ਹੈ। ਹੁਣ ਉਹਨਾਂ ਨੇ ਕਈ ਅੰਗ ਵੀ ਮਨੁੱਖਾਂ ਦੇ ਖਾਧੇ ਔਰ ਉਹਨੇ ਨਾਰਕੋ ਟੈਸਟ ਵਿੱਚ ਕਬੂਲ ਵੀ ਕੀਤਾ ਕਿ ਅਸੀਂ ਮਨੁੱਖਾਂ ਦੇ ਸਰੀਰ ਦੇ ਹਿੱਸੇ ਖਾਧੇ। ਹੁਣ ਕੀ ਅਸੀਂ ਉੱਥੇ ਅਰਥ ਕਰਾਂਗੇ ਕਿ ਉਹਨਾਂ ਦੀ ਜ਼ਰੂਰਤ ਸੀ, ਉਹਦਾ ਜੀ ਕੀਤਾ ਖਾਣ ਦਾ ਔਰ ਬਕਾਇਦਾ ਖਾ ਕੇ ਤਾਕਤ ਵੀ ਮਿਲਦੀ ਹੋਵੇਗੀ ਉਹਨੂੰ। ਤਾਂ ਕੀ ਅਸੀਂ ਇਹ ਸਾਰਾ ਕੁਝ ਇੱਕ ਹੀ ਤੱਕੜੀ 'ਚ ਤੋਲਾਂਗੇ ਕਿ ਜੀਵ ਤੇ ਜੀਵ ਹੁੰਦਾ, ਕਿਸੇ ਵੀ ਤਰ੍ਹਾਂ ਦਾ ਹੋਵੇ? ਜਦੋਂ ਦੁੱਧ ਤੁਸੀਂ ਪੀ ਲੈਂਦੇ ਹੋ, ਉਹਦੇ ਵਿੱਚ ਵੀ ਜੀਵ ਖਾ ਲੈਂਦੇ ਹੋ, ਤੇ ਫਿਰ ਮਨੁੱਖਾਂ ਨੂੰ ਵੀ ਖਾਣ ਵਾਲੇ ਹੈਗੇ, ਅੱਜ ਵੀ ਹੈਗੇ। ਬਹੁਤ ਸਾਰੇ ਐਸੇ ਕੇਸ ਨੇ ਅਖਬਾਰਾਂ ਵਿੱਚ ਆਉਂਦੇ, ਅਗਰ ਤੁਸੀਂ ਪੜਤਾਲ ਕਰੋਗੇ ਇਸ ਗੱਲ ਦੀ ਕਿ ਕੋਈ ਐਸੇ ਹੈਗੇ ਧਰਤੀ ਤੇ ਜਿਹੜੇ ਅੱਜ ਵੀ ਹੈਗੇ ਔਰ ਪਹਿਲਾਂ ਵੀ ਬੜੇ ਹੋਏ, ਤੇ ਫਿਰ ਅਸੀਂ ਉਹਨਾਂ ਨੂੰ ਵੀ ਕੋਈ ਅਸੀਂ ਅਦਾਲਤ ਨੂੰ ਜਾ ਕੇ ਕਿਹਾ ਜਾਏ ਕਿ ਕੋਈ ਇਹਨਾਂ ਦੀ ਸਜ਼ਾ ਨਹੀਂ ਬਣਦੀ, ਇਹਨਾਂ ਵਿਚਾਰਿਆਂ ਦੀ ਜ਼ਰੂਰਤ ਸੀ, ਉਹਨਾਂ ਨੇ ਬੱਚੇ ਚੁੱਕੇ ਮਾਰੇ ਤੇ ਖਾ ਲਏ, ਜਾਂ ਨਹੀਂ ਵੀ ਚਲੋ ਖਾਧੇ ਤਾਂ ਉਹਦੀ ਜ਼ਰੂਰਤ ਉਹਨੂੰ ਲੱਗਿਆ ਐਸਾ ਕਰਨਾ ਠੀਕ ਹੈ। ਹੁਣ ਇੱਕ ਤੱਕੜੀ ਵਿੱਚ ਕਿਵੇਂ ਤੋਲ ਲਈਏ ਕਿ ਮੈਂ ਮੱਛੀ ਖਾ ਲਈ, ਮੈਂ ਮੁਰਗਾ ਖਾ ਲਿਆ, ਮੈਂ ਬੱਕਰਾ ਖਾ ਲਿਆ ਜਾਂ ਪਾਣੀ ਵਿਚਲੇ ਜੀਵ ਖਾ ਲਏ? ਤੇ ਉਹ ਉੱਥੇ ਇਹ ਤਰਕ ਮੇਰੇ ਹਿਸਾਬ ਨਾਲ, ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਮੈਨੂੰ ਗਿਆਨ ਹੈ, ਜਾਂ ਕਹੋ ਜਿੰਨੀ ਕੁ ਮੇਰੀ ਸੋਚ ਹੈ, ਮੈਨੂੰ ਤੇ ਕਿਸੇ ਪਾਸਿਓਂ ਗੱਲ ਢੁੱਕਦੀ ਨਹੀਂ ਲੱਗਦੀ। ਪੇੜ ਪੌਦਿਆਂ ਨੂੰ ਨਾਲ ਜੋੜੀ ਜਾਂਦੇ। ਭਾਰਤ ਦਾ ਇੱਕ ਵਿਗਿਆਨੀ, ਉਹਨੇ ਇਹ ਸਿਧਾਂਤ ਪਹਿਲੀ ਵਾਰੀ ਪੈਦਾ ਕੀਤਾ ਸੀ ਕਿ ਪੇੜ ਪੌਦੇ ਵੀ ਸਜੀਵ ਨੇ। ਹੁਣ ਖਾਣ ਵਾਲੇ ਕਹਿੰਦੇ ਕਿ ਜਿਹੋ ਜਿਹੀ ਅਸੀਂ ਗੋਭੀ ਵੱਢ ਕੇ ਖਾ ਲਈ, ਗਾਜਰ ਖਾ ਲਈ, ਉਹੋ ਜਿਹਾ ਅਸੀਂ ਬੱਕਰਾ ਵੱਢ ਕੇ ਖਾ ਲਿਆ। ਤਾਂ ਫਿਰ ਐਸਾ ਵੀ ਸਾਬਤ ਕੀਤਾ ਜਾਏ ਜਾਂ ਇਹ ਵੀ ਵਿਚਾਰ ਨਾਲ ਹੀ ਹੋਵੇ ਨਾ ਕਿ ਮੁਗਲਾਂ ਨੇ ਜਿਹੜੇ ਸਿੱਖਾਂ ਦੇ ਬੱਚਿਆਂ ਨੂੰ ਖੋਹਿਆ, ਉਹਨਾਂ ਨੂੰ ਵੱਢਿਆ, ਤਾਂ ਉਹ ਫਿਰ ਗਲਤ ਤਾਂ ਨਹੀਂ ਹੋਏ ਵਿਚਾਰੇ, ਉਹ ਤਾਂ ਠੀਕ ਹੋਏ ਨਾ ਫਿਰ, ਕਿਉਂਕਿ ਜੀਵ ਤਾਂ ਜੀਵ ਹੀ ਹੈ ਨਾ। ਔਰ ਕਿੰਨਾਂ ਦੇ ਮੁਤਾਬਕ ਹੈ? ਜਿਹੜੇ ਇਹ ਗੱਲ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਸਾਰੇ ਜੀਵ ਇੱਕੋ ਜਿਹੇ। ਪਰ ਮੈਂ ਸਮਝਦਾ ਕਿ ਅਗਰ ਇਸ ਨੂੰ ਅਸੀਂ ਥੋੜਾ ਜਿਹਾ ਗਹਿਰਾਈ ਵਿੱਚ ਵਿਚਾਰਾਂਗੇ, ਸਮਝਾਂਗੇ, ਤਾਂ ਇਹ ਗੱਲਾਂ ਇਦਾਂ ਨਹੀਂ ਹੁੰਦੀਆਂ।
ਇੱਥੇ ਚੇਤਨਾ ਵਾਲੇ ਮਨੁੱਖ, ਮਨੁੱਖ ਦਾ ਵੱਖਰਾ ਇੱਕ ਰੂਪ ਹੈ, ਉਹਦੀ ਇੱਕ ਵੱਖਰੀ ਕੀਮਤ ਹੈ, ਬਾਕੀ ਜੀਵ ਜੰਤ ਪਸ਼ੂਆਂ ਦੀ ਇੱਕ ਵੱਖਰੀ ਹੈ। ਉਹਦੇ ਵਿੱਚ ਛੋਟੇ ਜਿਹੜੇ ਕਿਰਮ ਨੇ ਉਹਨਾਂ ਵਿੱਚ ਤੇ ਚੇਤਨਾ ਹੀ ਨਹੀਂ ਕਿ ਉਹਨਾਂ ਦਾ ਭੈਣ ਭਰਾ, ਉਹਨਾਂ ਦਾ ਬੱਚਾ ਕੀ ਹੈ। ਕਈ ਜੀਵ ਐਸੇ ਨੇ, ਤੁਸੀਂ ਉਹਨਾਂ ਦਾ ਬੱਚਾ ਚੁੱਕੋਗੇ ਤੇ ਉਹ ਕੁਰਲਾਉਣਗੇ, ਉਹ ਚੀਕਾਂ ਮਾਰਨਗੇ, ਉਹ ਰੋਣਗੇ, ਉਹ ਬੜਾ ਪਿਆਰ ਕਰਦੇ ਬੱਚਿਆਂ ਨੂੰ। ਚਾਹੇ ਆਪਾਂ ਘਰਾਂ ਵਿੱਚ ਕੁੱਤੇ ਬਿੱਲੀਆਂ ਪਾਲਦੇ, ਜੋ ਵੀ ਰੱਖਦੇ, ਕਦੇ ਦੇਖੋ ਕਿ ਅਸੀਂ ਸਾਰਾ ਕੁਝ ਇੱਕ ਤੱਕੜੀ 'ਚ ਤੋਲ ਲਈਏ, ਨਹੀਂ ਤੋਲਦਾ। ਖੈਰ, ਇਹਦੇ ਵਿੱਚ ਪਹਿਲਾਂ ਆਪਾਂ ਇਹ ਗੱਲ ਵਿਚਾਰ ਲਈ ਕਿ ਇਹ ਮੇਰੀ ਵਿਚਾਰ ਹੈ, ਆਪੋ ਆਪਣੀ ਹੋ ਸਕਦੀ ਸਭ ਦੀ, ਸਾਰੇ ਆਜ਼ਾਦ ਨੇ ਵਿਚਾਰਨ ਵਾਸਤੇ, ਸਭ ਦੀ ਆਪਣੀ ਆਪਣੀ ਸੁਰਤ ਹੈ। ਹੁਣ ਇੱਥੇ ਇਸੇ ਤਰ੍ਹਾਂ ਦੀਆਂ ਵਿਚਾਰਾਂ ਦੇ ਆਧਾਰ ਤੇ ਜਿਹੜੇ ਵਿਦਵਾਨ, ਜਿਹੜੇ ਸੱਜਣ ਇਹ ਮੰਨਦੇ ਨੇ ਕਿ ਇਸ ਤਰ੍ਹਾਂ, ਇਹਦਾ ਅਰਥ ਇਹ ਨਹੀਂ ਹੈ ਕਿ ਕਿਸੇ ਨੂੰ ਵੀ ਵੱਢ ਮਾਰ ਕੇ ਖਾਈ ਜਾਓ ਤੇ ਤੁਸੀਂ ਉਹਨੂੰ ਧਰਮ ਦਾ ਨਾਮ ਦਿਓ, ਤੁਸੀਂ ਉਹਨੂੰ ਧਰਮ ਦਾ ਨਾਮ ਨਹੀਂ ਦੇ ਸਕਦੇ। ਹਾਂ, ਇਹਦੇ ਵਿੱਚ ਇੱਕ ਧੜਾ ਉਹ ਵੀ ਹੈ ਜੋ ਇਹ ਗੱਲ ਮੰਨਦੇ ਨੇ ਕਿ ਅਸੀਂ ਤਾਂ ਐਸਾ ਕਰਾਂਗੇ, ਸਾਡੇ ਲਈ ਇਹ ਕਰਨਾ ਠੀਕ ਹੈ। ਸਭ ਦੀ ਆਪਣੀ ਆਪਣੀ ਸੋਚ ਹੈ, ਇਹਦੇ ਲਈ ਸਾਰੇ ਆਪਣੇ ਫੈਸਲੇ ਵਾਸਤੇ ਆਜ਼ਾਦ ਵੀ ਨੇ ਬਿਲਕੁਲ। ਹੁਣ ਇਹ ਤਾਂ ਵਿਚਾਰ ਆਪਾਂ ਉਹ ਕਰ ਰਹੇ ਵੀ ਜੋ ਮੇਰਾ ਮਨ ਮੰਨਦਾ ਹੈ। ਹੁਣ ਮੇਰਾ ਮਨ ਜਿਸ ਗੱਲ ਨੂੰ ਮੰਨਦਾ, ਮੈਂ ਉਹੀ ਵਿਚਾਰ ਕਰਾਂ ਜਾਂ ਮੈਂ ਝੂਠੀ ਹੀ ਬਣਾ ਕੇ ਸੁਣਾਈ ਜਾਵਾਂ, ਇਹ ਗੱਲ ਚੰਗੀ ਢੁਕਵੀਂ ਨਹੀਂ ਹੈ। ਸਭ ਦੀ ਆਪਣੀ ਆਪਣੀ ਭਾਵਨਾ ਵੀ ਹੈ, ਜੋ ਜਿਸ ਤਰ੍ਹਾਂ ਜਿਵੇਂ ਜਿਸ ਵਿਸ਼ੇ ਨੂੰ ਖੋਜਦਾ ਉਹ ਵੀ ਵਿਚਾਰਾਂ ਨੇ। ਆਪਾਂ ਸਾਂਝ ਪਾਈ ਕਿ ਐਸੀਆਂ ਹੋਰ ਬੜੀਆਂ ਉਦਾਹਰਨਾਂ ਕਿ ਅਸੀਂ ਇਹ ਗੱਲ ਏਦਾਂ ਨਹੀਂ ਵਿਚਾਰ ਸਕਦੇ ਕਿ ਸਾਰੇ ਜੀਵ ਇੱਕ ਹੀ ਤਰ੍ਹਾਂ ਦੀ ਚੇਤਨਾ ਵਾਲੇ। ਗੁਰੂ ਸਾਹਿਬ ਜੀ ਦੀ ਬਾਣੀ ਵਿੱਚੋਂ ਜੋ ਵਿਸ਼ਾ ਆਪਾਂ ਵਿਚਾਰ ਰਹੇ, ਪਾਤਸ਼ਾਹ ਕਹਿੰਦੇ ਨੇ ਜੋ ਪਾਣੀ ਵਿੱਚ ਜੀਵ ਨੇ, ਇੱਕ ਜੀਵ ਦੂਜੇ ਜੀਵ ਨੂੰ ਖਾ ਰਿਹਾ, ਉਹਦੀ ਖੁਰਾਕ ਹੈ, ਇੱਕ ਦੀ ਖੁਰਾਕ ਦੂਜਾ ਜੀਵ ਹੈ, ਉੱਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਮੁੜ ਵਿਚਾਰ ਲਈਏ, nanak chinta mat karo, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਪੀ ਰੋਜੀ ਦੇ। ਮਾਲਕ ਨੇ ਪਾਣੀ ਵਿੱਚ ਵੀ ਜੀਵ ਜੰਤ ਪੈਦਾ ਕੀਤੇ ਨੇ, ਉਹਨਾਂ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ? ਐ ਮਨੁੱਖ ਬਾਹਰ ਤੂੰ ਚਿੰਤਾ ਕਰਦਾ ਰਹਿੰਦਾ ਕਿ ਕਾਰੋਬਾਰ ਕਿਵੇਂ ਚੱਲੇ, ਲੈਣ ਦੇਣ ਹੁਣ ਰੁਕ ਗਿਆ ਤੇ ਮੇਰਾ ਜੀਵਨ ਨਹੀਂ ਚੱਲਣਾ। ਪਾਤਸ਼ਾਹ ਇਸ ਚਿੰਤਾ ਚੋਂ ਬਾਹਰ ਕੱਢਣ ਲਈ ਮਨੁੱਖ ਨੂੰ ਕਹਿੰਦੇ ਨੇ ਉਹ ਅਕਾਲ ਪੁਰਖ ਪਰਮਾਤਮਾ, ਉਹ ਦਾਤਾ ਬੜਾ ਬੇਅੰਤ ਹੈ, ਬੜਾ ਦਿਆਲੂ ਹੈ। ਐ ਜੀਵ ਤੂੰ ਝਾਤੀ ਮਾਰ ਕਿ ਪਾਣੀ ਵਿੱਚ ਜਿਹੜੇ ਜੀਵ ਨੇ ਉੱਥੇ ਕੋਈ ਵਪਾਰ ਨਹੀਂ ਚੱਲਦਾ, ਉੱਥੇ ਕੋਈ ਲੈਣ ਦੇਣ ਨਹੀਂ ਹੁੰਦਾ, ਉੱਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ, ਉੱਥੇ ਕੋਈ ਦੁਕਾਨ ਨਹੀਂ ਚੱਲਦੀ, ਹੱਟੀ ਨਹੀਂ ਚੱਲਦੀ, ਨਾ ਕੋਈ ਕਿਰਸਾਣੀ ਖੇਤੀ ਕਰਦਾ, ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ, ਉੱਥੇ ਕੋਈ ਸੌਦਾ ਨਹੀਂ ਹੁੰਦਾ, ਵਪਾਰ ਨਹੀਂ ਹੁੰਦਾ, ਕੋਈ ਲੈਣ ਦੇਣ ਨਹੀਂ ਹੁੰਦਾ, ਫਿਰ ਵੀ ਉਹਨਾਂ ਦਾ ਗੁਜ਼ਾਰਾ ਹੋ ਰਿਹਾ, ਕਿਉਂਕਿ ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਇੱਕ ਜੀਵ ਦੂਜੇ ਨੂੰ ਖਾ ਰਿਹਾ, ਜੋ ਵਿਧੀ ਬਣਾਈ ਹੈ ਪਰਮਾਤਮਾ ਨੇ, ਜਿਸ ਜੀਵ ਨੂੰ ਜਿਵੇਂ ਦੀ ਚੇਤਨਤਾ ਦਿੱਤੀ, ਜੋ ਉਹਦੀ ਖੁਰਾਕ ਬਣਾਈ ਗਈ, ਉਹ ਉਸੇ ਤਰ੍ਹਾਂ ਦੀ ਖੁਰਾਕ ਉੱਥੇ ਲੈ ਰਿਹਾ ਹੈ। ਹੁਣ ਇਸ ਤੋਂ ਬਾਅਦ ਅਗਲੀ ਤੁਕ ਗੁਰੂ ਅੰਗਦ ਪਾਤਸ਼ਾਹ ਜੀ ਕਹਿੰਦੇ ਨੇ, ਵਿੱਚ ਉਪਾਏ ਸਾਇਰਾਂ ਤਿੰਨਾ ਪੀਸਾਰ ਕਰੇ। ਉਹ ਸਾਗਰਾਂ ਦੇ ਵਿੱਚ ਉਪਾ ਕੇ ਪੈਦਾ ਕਰਕੇ ਉੱਥੇ ਵੀ ਉਹਨਾਂ ਦੀ ਸਾਰ ਸੰਭਾਲ ਕਰ ਰਿਹਾ। ਭਾਵ ਉਸ ਪਰਮਾਤਮਾ ਨੇ ਕੋਈ ਨਾ ਕੋਈ ਢੰਗ ਤਰੀਕਾ ਜੀਵ ਦਾ ਬਣਾ ਦਿੱਤਾ। ਇਸ ਗੱਲ ਦੀ ਚਿੰਤਾ ਕਰਨ ਦੀ ਤੈਨੂੰ ਜ਼ਰੂਰਤ ਨਹੀਂ ਕਿ ਪਾਣੀ ਵਿੱਚ ਰਹਿੰਦੇ ਜੀਵਾਂ ਦਾ ਵਿਚਾਰਿਆਂ ਦਾ ਉਹਨਾਂ ਦਾ ਕੀ ਬਣੇਗਾ, ਕਿ ਉੱਥੇ ਤੇ ਦੁਕਾਨ ਅੱਜ ਖੁੱਲੀ ਨਹੀਂ ਜਾਂ ਉੱਥੇ ਤੇ ਕੋਈ ਇਹੋ ਜਿਹਾ ਪ੍ਰਬੰਧ ਨਹੀਂ ਹੈ ਤੇ ਉਹ ਕੀ ਕਰਨਗੇ। ਗੁਰੂ ਸਾਹਿਬ ਕਹਿ ਰਹੇ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੂੰ ਸੰਸਾਰ ਨਹੀਂ ਬਣਾਇਆ, ਜਿਹਨੇ ਬਣਾਇਆ ਉਹਨੇ ਸਭ ਢੰਗ ਬਣਾਏ ਨੇ। ਉਹ ਸਿਆਣਾ ਹੈ, ਸੂਝਵਾਨ ਹੈ, ਤੂੰ ਕੋਈ ਜ਼ਿਆਦਾ ਸੂਝਵਾਨ ਜਾਂ ਤੂੰ ਫਿਕਰ ਕਰੇਗਾ ਕਿ ਸੰਸਾਰ ਕਿਵੇਂ ਚੱਲੇ ਕਿਵੇਂ ਨਾ ਚੱਲੇ। ਉਹ ਭਾਈ ਅਕਾਲ ਪੁਰਖ ਪਰਮਾਤਮਾ ਚਿੰਤਾ ਕਰਨ ਵਾਲਾ। ਹੁਣ ਜੋ ਮਨੋ ਉਸ ਨੂੰ ਧਿਆਵੇ, ਇਹ ਆਧਾਰ ਆਪਣੇ ਜੀਵਨ ਵਿੱਚ ਇਸ ਵਿਚਾਰ ਨੂੰ ਆਧਾਰ ਬਣਾਏ ਕਿ ਅਕਾਲ ਪੁਰਖ ਨੇ ਮੈਨੂੰ ਬਣਾਇਆ ਤੇ ਮੇਰੇ ਲਈ ਵੀ ਕੋਈ ਢੰਗ ਕੋਈ ਵਿਧੀ ਉਹ ਜ਼ਰੂਰ ਬਣਾਵੇਗਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਐ ਭਾਈ ਚਿੰਤਾ ਨਾ ਕਰ, ਚਿੰਤਾ ਤੇਰੀ ਉਸ ਨੂੰ। ਆਰੰਭ ਵਿੱਚ ਆਪਾਂ ਵਿਚਾਰ ਲਿਆ ਕਿ ਇਹਦਾ ਅਰਥ ਫਿਰ ਆਪਾਂ ਇੰਜ ਵੀ ਨਹੀਂ ਕਰਾਂਗੇ ਕਿ ਮਨੁੱਖ ਬੈਠ ਜਾਏ ਤੇ ਕਹੇ ਵੀ ਜਦੋਂ ਸਾਗਰਾਂ ਵਿੱਚ ਜੀਵ ਆਪਣੇ ਆਪ ਉਹਨਾਂ ਨੂੰ ਮਿਲੀ ਜਾਂਦਾ ਤੇ ਮੈਂ ਵੀ ਬਹਿ ਜਾਵਾਂ। ਫਿਰ ਉਹ ਵੀ ਸ਼ਬਦ ਨੇ ਨਾ, ਜਦੋਂ ਇਸੇ ਗੱਲ ਨੂੰ ਆਪਾਂ ਵਾਰ-ਵਾਰ ਕਹਿੰਦੇ ਆ ਕਿ ਗੁਰਬਾਣੀ ਵਿੱਚ ਜਦੋਂ ਇੱਕ ਸ਼ਬਦ ਇੱਕ ਵਿਸ਼ਾ ਚੱਲਦਾ ਹੈ ਤੇ ਇਹਦਾ ਅਰਥ ਬਿਲਕੁਲ ਇੰਜ ਨਹੀਂ ਹੁੰਦਾ ਕਿ ਇਹੀ ਗੱਲ ਕਹੀ ਗਈ ਹੈ, ਇਹਦੇ ਦੂਜੇ ਬਹੁਤ ਪੱਖ ਨੇ। ਉੱਥੇ ਸਾਹਿਬ ਕਹਿੰਦੇ ਨੇ ਘਾਲ ਖਾਏ ਕਿਛ ਹੱਥੋਂ ਦੇ, ਭਈ ਕਮਾਈ ਕਿਰਤ ਕਰ, ਮਿਹਨਤ ਕਰਕੇ ਖਾ। ਇਹਦਾ ਇਹ ਅਰਥ ਨਹੀਂ ਹਜ਼ੂਰ ਕਹਿੰਦੇ ਕਿ ਵਿਹਲੜ ਬਣ ਜਾਓ। ਇੱਥੇ ਗੱਲ ਲਾਪਰਵਾਹ ਹੋਣ ਲਈ ਨਹੀਂ ਆਖੀ ਗਈ, ਬੇਪਰਵਾਹ ਹੋਣ ਲਈ ਆਖੀ ਗਈ ਕਿ ਬੇਪਰਵਾਹ ਹੋ ਜਾ। ਚਿੰਤਾ ਚੋਂ, ਕਿਉਂਕਿ ਮਨੁੱਖ ਨਹੀਂ ਤੇ ਚਿੰਤਾ ਹੀ ਕਰਦਾ ਰਹੇਗਾ, ਚਿੰਤਾ ਚੋਂ ਬਾਹਰ ਕੱਢਣ ਵਾਸਤੇ ਇਹ ਵਿਚਾਰਾਂ ਦਿੱਤੀਆਂ ਗਈਆਂ ਕਿ ਜਦੋਂ ਤੂੰ ਢਹਿੰਦੀ ਕਲਾ ਚ ਹੋਵੇਂ, ਚਿੰਤਾ ਹੀ ਹੋਵੇ ਕਿ ਮੇਰਾ ਬਣੇਗਾ ਕੀ, ਅੱਗੇ ਕਿਵੇਂ, ਹੁਣ ਮੇਰਾ ਗੁਜ਼ਾਰਾ ਕਿਵੇਂ। ਉੱਥੇ ਫਿਰ ਕਿਹੜੇ ਸ਼ਬਦ ਨੇ ਜੇ ਇਸ ਵਿਸ਼ੇ ਨੂੰ ਵਿਚਾਰਨਾ ਹੋਵੇ ਤੇ ਜਿਵੇਂ ਆਪਾਂ ਬਹੁਤ ਸਾਰੇ ਪੱਖ ਨੇ ਇਹਦੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਤੇਰਾਂ ਸੌ ਛਿਹੱਤਰ ਅੰਕ ਤੇ ਕਬੀਰ ਜੀ ਦਾ ਸ਼ਲੋਕ ਹੈ।
ਤੇ ਕਬੀਰ ਜੀ ਦੇ ਸ਼ਲੋਕ ਦੇ ਨਾਲ ਫਿਰ ਉਹ ਦੋ ਸੌ ਉੱਨੀ ਨੰਬਰ ਕਬੀਰ ਜੀ ਦਾ ਸ਼ਲੋਕ ਹੈ, ਦੋ ਸੌ ਵੀਹ ਨੰਬਰ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਲੋਕ ਹੈ, ਉਹ ਇਸੇ ਸੰਬੰਧ ਵਿੱਚ ਹੈ। ਕਬੀਰ ਜੀ ਉੱਥੇ ਆਖਦੇ ਨੇ, ਕਬੀਰ ਜੋ ਮੈਂ ਚਿਤਵਉ ਨਾ ਕਰੈ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਕਬੀਰ ਜੀ ਕਹਿੰਦੇ ਵੀ ਚਿੰਤਾ ਮਨੁੱਖ ਆਪਣੇ ਆਪ 'ਚ ਆਪਾਂ ਵਿਚਾਰ ਸਕਦੇ ਹਾਂ ਕਿ ਮੈਨੂੰ ਚਿੰਤਾ ਰਹਿੰਦੀ ਹੈ, ਮੈਂ ਝੁਰਦਾ ਰਹਿੰਦਾ, ਸੋਚਦਾ ਰਹਿੰਦਾ ਕਿ ਕੀ ਹੋਵੇਗਾ, ਕਿਵੇਂ ਹੋਵੇਗਾ। ਕਬੀਰ ਜੀ ਕਹਿੰਦੇ, ਕਬੀਰ ਜੋ ਮੈਂ ਚਿਤਵਉ ਨਾ ਕਰੇ, ਜੋ ਮੈਂ ਸੋਚਦਾ ਰਹਿੰਦਾ ਕਿ ਇੰਜ ਹੋਵੇ, ਅੱਗੇ ਫਿਰ ਇੰਜ ਹੋਵੇ। ਭਾਵ ਅੱਜ ਦੀ ਬੋਲੀ 'ਚ ਕਹੀਏ ਜੋ ਸਾਡੀ ਪਲੈਨਿੰਗ ਹੁੰਦੀ ਵੀ ਆਪਾਂ ਜੋ ਮਤੇ ਬਣਾਏ ਹੁੰਦੇ ਵੀ ਇੰਜ ਕਰਨਾ, ਇੰਜ ਕਰਨਾ, ਇੰਜ ਕਰਨਾ। ਕਬੀਰ ਜੀ ਕਹਿੰਦੇ ਉਹ ਪਰਮਾਤਮਾ ਨੇ ਜੋ ਸੋਚਿਆ ਹੋਇਆ ਨਾ, ਉਹਦੇ ਅੱਗੇ ਤੇਰਾ ਜ਼ੋਰ ਨਹੀਂ, ਉਹ ਤੇਰੇ ਸੋਚਣ ਦੇ ਨਾਲ ਨਹੀਂ ਹੋਣਾ। ਕਬੀਰ ਜੋ ਮੈਂ ਚਿਤਵਉ ਨਾ ਕਰੈ, ਉਹ ਨਹੀਂ ਉਹ ਕਰਦਾ, ਕਿਉਂਕਿ ਤੂੰ ਤੇ ਇਹ ਵੀ ਚਿਤਵਦਾ ਤੇ ਕਿ ਮੈਂ ਜਿਉਂਦਾ ਹੀ ਰਵਾਂ, ਮੌਤ ਹੀ ਨਾ ਆਵੇ। ਉਹਨੇ ਕੋਈ ਤੇਰੀ ਮਰਜ਼ੀ ਥੋੜਾ ਕੱਲੀ ਚੱਲਣ ਦੇਣੀ ਵੀ ਤੇਰੀ। ਹੁਣ ਮਨੁੱਖ ਦੀ ਤੇ ਮਰਜ਼ੀ ਵੀ ਤੰਦਰੁਸਤ ਹੀ ਰਵਾਂ, ਇਹਦੀ ਤਾਂ ਇਹਦੀਆਂ ਤਾਂ ਜੇ ਮਰਜ਼ੀਆਂ ਅਸੀਂ ਆਪਣੀਆਂ ਸੁਣੀਆਂ ਕਿ ਸਾਡੀ ਕੀ ਕੀ ਮਰਜ਼ੀ ਹੈ। ਇੱਥੇ ਤਾਂ ਜਿਹਨੂੰ ਇੱਕ ਦੇਸ਼ ਮਿਲਿਆ ਉਹਦੀ ਮਰਜ਼ੀ ਪੁੱਛੋ, ਉਹ ਕਹਿੰਦਾ ਵੀ ਹੋਰ ਦੋ ਚਾਰ ਦੇਸ਼ ਚਾਹੀਦੇ, ਹੋਰ ਪਾਸੇ ਵੀ ਨਾਮ ਮੇਰਾ ਹੋਵੇ। ਜਿਹਨੂੰ ਦੋ ਚਾਰ ਮਿਲੇ ਹੋਏ ਨੇ ਉਹ ਕਹਿੰਦਾ ਪੂਰਾ ਸੰਸਾਰ ਮੈਨੂੰ ਚਾਹੀਦਾ। ਤੇ ਨਾਨਕ ਜੀ ਨੇ ਇਹ ਗੱਲ ਪਹਿਲਾਂ ਕਹਿ ਦਿੱਤੀ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਸੰਸਾਰ ਮਨੁੱਖ ਨੂੰ ਮਿਲ ਜਾਏ ਫਿਰ ਵੀ ਜੇ ਇਹਨੂੰ ਪੁੱਛੋਗੇ ਨਾ ਕਿ ਹੁਣ ਕੀ ਸੋਚਦਾ, ਤੇ ਕੋਈ ਨਾ ਕੋਈ ਇਹਨੇ ਫਿਰ ਗੱਲ ਕੱਢ ਲੈਣੀ, ਹੁਣ ਮੇਰਾ ਜੀ ਕਰਦਾ ਮੈਂ ਮੰਗਲ ਤੇ ਜਾਵਾਂ, ਚੰਦ ਤੇ ਜਾਵਾਂ, ਕਿਉਂਕਿ ਉਹ ਸ਼ੁਰੂ ਹੋ ਗਈ ਕੰਪਨੀ ਵੱਲੋਂ ਵੀ ਪ੍ਰਾਈਵੇਟ ਤੌਰ ਤੇ ਵੀ ਤੁਸੀਂ ਜਾ ਸਕਦੇ ਹੋ, ਟਿਕਟਾਂ ਬੁੱਕ ਕਰਾ ਲਓ। ਫਿਰ ਇਹ ਉਹਦੇ ਤੋਂ ਵੀ ਗਾਂਹ ਜਾਵੇਗਾ। ਕਿਤੇ ਭੁੱਖ ਮੁੱਕਣ ਵਾਲੀ ਹੈ, ਮੁੱਕਣੀ ਹੀ ਨਹੀਂ। ਕਬੀਰ ਜੋ ਮੈਂ ਚਿਤਵਉ ਨਾ ਕਰੇ, ਕਿਆ ਮੇਰੇ ਚਿਤਵੇ ਹੋਏ ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਹੁੰਦਾ ਉਹ ਹੈ ਜੋ ਪਰਮਾਤਮਾ ਚਾਹੁੰਦਾ ਹੈ, ਮੇਰੇ ਤੇ ਉਹ ਚਿੱਤ ਚੇਤੇ ਵਿੱਚ ਵੀ ਨਹੀਂ। ਕਿਆ ਮੇਰੇ ਚਿਤਵੇ ਹੋਏ ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਮੈਂ ਤੇ ਸੋਚੀ ਵੀ ਨਹੀਂ ਹੁੰਦੀ ਉਹ ਗੱਲ, ਉਹ ਹੋ ਜਾਂਦੀ ਹੈ, ਉਹ ਉਹੀ ਕਰਦਾ ਜੋ ਉਹਦਾ ਹੁਕਮ ਹੈ। ਹੁਣ ਉਸ ਵਿੱਚ ਅਗਲਾ ਸ਼ਲੋਕ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ, ਚਿੰਤਾ ਵੀ ਆਪ ਕਰਾਏ ਸੀ ਅਚਿੰਤ ਵੀ ਆਪੇ ਦੇ। ਭਾਈ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਇਸ ਗੱਲ ਦਾ ਹੰਕਾਰ ਵੀ ਨਹੀਂ ਤੇ ਨਾ ਇਸ ਗੱਲ ਨੂੰ ਹੋਰ ਢੰਗ ਨਾਲ ਤੁਸੀਂ ਵਿਚਾਰੋ, ਭਾਈ ਚਿੰਤਾ ਵੀ ਉਹ ਆਪ ਹੀ ਕਰਾਉਂਦਾ। ਉਸ ਨੇ ਸਾਡੀ ਸੁਰਤ ਬਣਾਈ, ਜਿਵੇਂ ਕਈ ਜੀਵ ਜੰਤ ਨੇ ਉਹਨਾਂ ਦੇ ਅੰਦਰ ਇਹ ਇਹ ਤੱਤ ਪਾਇਆ ਹੀ ਨਹੀਂ ਪਰਮਾਤਮਾ ਨੇ ਕਿ ਉਹ ਕੁਝ ਸੋਚਣ ਜਾਂ ਚਿੰਤਾ ਕਰਨ।
ਇਹ ਮਨੁੱਖ ਦੇ ਅੰਦਰ ਪਾਈ ਹੈ ਬਿਰਤੀ ਕਿ ਇਹ ਸੁਚੇਤ ਰਹਿੰਦਾ ਹੈ, ਧਿਆਨ ਰੱਖਦਾ ਹੈ ਵੀ ਅੱਗੇ ਕੀ ਕਰਨਾ, ਮੈਂ ਸ਼ਾਮ ਨੂੰ ਕੀ ਖਾਣਾ, ਸਵੇਰੇ ਕੀ ਖਾਣਾ। ਹਜ਼ੂਰ ਕਹਿੰਦੇ ਇਹ ਤਾਂ ਮਨੁੱਖੀ ਸੁਭਾਅ ਹੈ, ਪਰਮਾਤਮਾ ਦੀ ਮਰਜ਼ੀ, ਐਸਾ ਉਹਨੇ ਤੈਨੂੰ ਇਹ ਗੁਣ ਦਿੱਤੇ ਨੇ। ਨਹੀਂ ਤਾਂ ਫਿਰ ਮਨੁੱਖ 'ਚ ਤੇ ਪੱਥਰਾਂ 'ਚ ਫਰਕ ਕੀ ਹੈ ਜੇ ਸਾਡੇ ਅੰਦਰ ਇਹ ਚੀਜ਼ਾਂ ਨਾ ਹੋਣ? ਇਹ ਚੁੱਪ ਨਹੀਂ ਹੋ ਸਕਦਾ। ਗੁਰੂ ਸਾਹਿਬ ਕਹਿੰਦੇ ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵਤਾਰ, ਤੁਸੀਂ ਸਮਾਧੀ ਵੀ ਲਾ ਲਓ, ਫੋਕਾ ਦਿਖਾਵਾ ਕਿ ਮੈਂ ਚੁੱਪ ਹੋ ਗਿਆ, ਨਹੀਂ ਹੋ ਸਕਦਾ। ਕੁਦਰਤ ਦਾ ਨਿਯਮ ਹੈ, ਮਨ ਤੁਹਾਡਾ ਚੁੱਪ ਨਹੀਂ ਹੋ ਸਕਦਾ। ਮਨ ਐਸਾ ਹੋ ਸਕਦਾ ਜਾਂ ਤੇ ਮਾਇਆ ਵੱਲ ਲੱਗ ਜਾਏ ਜਾਂ ਇਹਨੂੰ ਪਰਮਾਤਮਾ ਵੱਲ ਲਾ ਲਓ। ਚੁੱਪ ਤੇ ਉਦਣ ਹੋਵੇਗਾ ਜਿੱਦਣ ਮੌਤ ਹੋ ਗਈ। ਤਾਂ ਇਸ ਲਈ ਇਹ ਤਾਂ ਕੁਦਰਤੀ ਹੈ, ਚਿੰਤਾ ਵੀ ਆਪ ਕਰਾਏ ਸੀ, ਅਚਿੰਤ ਵੀ ਆਪੇ ਦੇ। ਤੇ ਤੈਨੂੰ ਬੇਪਰਵਾਹ ਹੋਣ ਦੀ ਵਿਚਾਰ ਇਹ ਤਾਕਤ ਕਿ ਤੂੰ ਚਿੰਤਾ ਤੋਂ ਮੁਕਤ ਹੋ ਜਾਏ, ਆਨੰਦ ਨਾਲ ਜ਼ਿੰਦਗੀ ਜੀਵੇਂ, ਇਹ ਦਾਤ ਵੀ ਪਰਮਾਤਮਾ ਹੀ ਦਿੰਦਾ। ਜਿਨ੍ਹਾਂ ਨੂੰ ਉਹ ਇਹ ਦਾਤ ਦੇ ਦਿੰਦਾ ਕਿ ਭਾਈ ਚਿੰਤਾ ਕਰਨੀ ਛੱਡ ਦਿਓ, ਇਹ ਫਿਰ ਦਾਤ ਅਗਰ ਲੈਣੀ ਹੋਵੇ ਕਿ ਆਪਾਂ ਕਹੀਏ ਕਿ ਚਿੰਤਾ ਤੋਂ ਮੁਕਤ ਹੋਣਾ, ਉਹਦੇ ਲਈ ਫਿਰ ਕਮਾਈ ਹੈ, ਫਿਰ ਉਹਦੇ ਲਈ ਧਰਮ ਹੈ, ਗੁਰਬਾਣੀ ਹੈ, ਸ਼ਬਦ ਹੈ, ਉਹਨੂੰ ਆਪਾਂ ਪੜਾਂਗੇ, ਵਿਚਾਰਾਂਗੇ, ਜੀਵਨ ਵਿੱਚ ਵਸਾਵਾਂਗੇ, ਉਹ ਫਿਰ ਬੇਪਰਵਾਹ ਹੋ ਜਾਂਦੇ। ਆਨੰਦਾਂ ਦੀ ਪੁਰੀ ਵਿੱਚ ਤੇ ਤਾਂ ਬੇਪਰਵਾਹ, ਜੇ ਜੰਗਲ ਵਿੱਚ ਜੇ ਕੱਖ ਵੀ ਨਹੀਂ ਹੈ, ਖਾਣ ਨੂੰ ਵੀ ਨਹੀਂ, ਤਾਂ ਵੀ ਬੇਪਰਵਾਹ। ਲਾਪਰਵਾਹੀ ਨਹੀਂ, ਬੇਪਰਵਾਹ, ਆਨੰਦ ਦੇ ਵਿੱਚ, ਮੌਜ ਵਿੱਚ, ਅਚਿੰਤ ਵੀ ਆਪੇ ਦੇ। ਨਾਨਕ ਸੋ ਸਾਲਾਹੀਐ ਜੇ ਸਭਨਾ ਸਾਰ ਕਰੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਜਿਹੜਾ ਸਾਰਿਆਂ ਦੀ ਸੰਭਾਲ ਕਰਦਾ ਹੈ, ਤੁਮ ਤੈਨੂੰ ਭਾਈ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਹਦੇ ਨਾਲ ਜੁੜਿਆ ਕਰ, ਉਹਦੇ ਕੋਲੋਂ ਮੰਗਿਆ ਕਰ, ਉਹਨੂੰ ਧਿਆਇਆ ਕਰ, ਉਹਦੇ ਗੁਣ ਗਾਇਆ ਕਰ। ਉਹੀ ਐਸਾ ਕਰ ਸਕਦਾ ਹੈ, ਉਹਦੇ ਵਿੱਚ ਹੀ ਇਹ ਤਾਕਤ ਹੈ ਕਿ ਤੇਰੀਆਂ ਚਿੰਤਾਵਾਂ ਸਾਰੀਆਂ ਦੂਰ ਕਰ ਦੇਵੇਗਾ। ਉਹ ਇੰਨਾ ਬਖਸ਼ਿੰਦਾ ਹੈ ਕਿ ਪਾਣੀ ਵਿੱਚ ਜਿਨ੍ਹਾਂ ਜੀਵਾਂ ਦੇ ਕੋਲ ਕੋਈ ਰੁਜ਼ਗਾਰ ਨਹੀਂ, ਉਹ ਉਹਨਾਂ ਨੂੰ ਵੀ ਦੇਈ ਜਾਂਦਾ ਹੈ। ਤੇ ਤੈਨੂੰ ਤੇ ਕਈ ਸਾਧਨ ਉਹਨੇ ਬਣਾ ਕੇ ਦਿੱਤੇ, ਤੇਰੇ ਹੱਥ ਪੈਰ ਕਈ ਅੰਗ ਬਣਾਏ ਨੇ, ਤੇ ਤੂੰ ਕਿਉਂ ਚਿੰਤਾ ਕਰਦਾ? ਤੈਨੂੰ ਜਿਹੜੇ ਹੱਥ ਪੈਰ ਇਹ ਅੰਗ ਬਣਾ ਕੇ ਦਿੱਤੇ, ਹੋਰ ਸਾਧਨ ਬਣਾਏ, ਫਿਰ ਤੂੰ ਉਹਨਾਂ ਜੀਵਾਂ ਦੇ ਨਾਲ ਆਪਣੀ ਤੁਲਨਾ ਕਰ ਵੀ ਤੇਰੇ ਕੋਲ ਤੇ ਜ਼ਿਆਦਾ ਅਵਸਰ ਹੈ, ਤੇਰੇ ਕੋਲ ਜ਼ਿਆਦਾ ਸਾਧਨ, ਤੇਰੀ ਮੱਤ ਉੱਚੀ, ਤੂੰ ਬਹੁਤਾ ਸਿਆਣਾ ਹੈ ਬਾਕੀ ਜੀਵਾਂ ਨਾਲੋਂ, ਤੇਰੇ ਕੋਲ ਕਈ ਢੰਗ ਤਰੀਕੇ ਨੇ। ਉਹ ਤੇ ਮੀਂਹ ਆਉਣ ਤਾਂ ਵੀ ਵਿਚਾਰੇ ਬਾਹਰ ਹੀ ਭਿੱਜਦੇ, ਘਰ ਵੀ ਨਹੀਂ ਬਣਾ ਸਕਦੇ ਕਈ ਜੀਵ, ਕੋਈ ਮਿੱਟੀ ਵਿੱਚ ਹੀ ਹੈ, ਕੋਈ ਕਿਵੇਂ ਹੈ, ਕੋਈ ਕਿਵੇਂ, ਇੱਥੇ ਸੈਂਕੜੇ ਉਦਾਹਰਨਾਂ। ਵੀ ਤੂੰ ਫਿਰ ਇੰਨਾ ਕਾਬਲ ਤੈਨੂੰ ਬਣਾਇਆ, ਤੂੰ ਵੀ ਚਿੰਤਾ ਕਰੇ, ਤੇ ਫਿਰ ਤੇ ਇਹ ਗੱਲ ਸੋਚਣ ਵਾਲੀ ਵੀ ਤੂੰ ਚਿੰਤਾ ਕਿਉਂ ਕਰਦਾ? ਇਹ ਗੱਲ ਇਸ ਤਰ੍ਹਾਂ ਹੈ, ਇਹਨੂੰ ਸਮਝਣ ਦਾ ਹੀ ਭਾਵ ਹੈ। ਤੇ ਇਹ ਜਿਵੇਂ ਵੀ ਇਹਦੇ ਹੋਰ ਵੀ ਪਹਿਲੂ, ਹੋਰ ਵੀ ਪੱਖ, ਹਜੂਰ ਕਹਿ ਰਹੇ ਨੇ ਕਿ ਬੇਸ਼ੱਕ ਭਾਈ ਇਹ ਗੱਲ ਕਹਿਣ ਨੂੰ ਸੌਖੀ ਹੈ ਕਿ ਚਿੰਤਾ ਨਾ ਕਰਿਆ ਕਰੋ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨਹੀਂ, ਚਿੰਤਾ ਵੀ ਆਪ ਕਰਾਏ ਸੀ, ਅਚਿੰਤ ਵੀ ਆਪੇ ਦੇ। ਭਈ ਚਿੰਤਾ ਆਪਣੇ ਆਪ ਹੀ ਹੋ ਜਾਂਦੀ ਜਦੋਂ ਪਰਿਵਾਰ ਹੈ, ਸਰੀਰ ਹੈ, ਜੀਵਨ ਹੈ, ਤੇ ਮਨੁੱਖ ਕਿਤੇ ਬਿਲਕੁਲ ਸ਼ਾਂਤ ਹੋ ਸਕਦਾ ਕਿ ਨਹੀਂ ਮੈਂ ਕੁਝ ਨਹੀਂ ਪਰਵਾਹ ਕਰਨੀ ਤੇ ਬੈਠ ਹੀ ਜਾਵਾਂ, ਆਪੇ ਦੇਵੇਗਾ ਖਾਣ ਨੂੰ, ਮੈਂ ਕੋਈ ਕਿਰਤ ਨਹੀਂ ਕਰਨੀ, ਏਦਾਂ ਨਹੀਂ ਨਾ ਹੋ ਸਕਦਾ। ਹਜ਼ੂਰ ਕਹਿੰਦੇ ਵੀ ਚਿੰਤਾ ਤੇ ਆਪ ਹੀ ਉਹਨੇ ਆਪ ਹੀ ਇਹ ਮੋਹ ਮਾਇਆ ਬਣਾਈ ਹੈ, ਆਪ ਹੀ ਭੁੱਖ ਵੀ ਪੈਦਾ ਕੀਤੀ, ਔਰ ਮਨੁੱਖ ਨੂੰ ਫਿਕਰ ਵੀ ਹੁੰਦਾ ਕਿ ਹੁਣ ਮੈਂ ਕੁਝ ਕਰਾਂ, ਮੈਂ ਖਾਵਾਂ। ਤੇ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਇਲਾਜ ਕੀ ਹੈ? ਇਲਾਜ ਇਹ ਹੈ ਕਿ ਭਾਈ ਉਸ ਦੀ ਸਿਫਤ ਸਲਾਹ ਕਰਿਆ ਕਰੋ ਜਿਹੜਾ ਤੁਹਾਡੀ ਚਿੰਤਾ ਦੂਰ ਕਰਨ ਦੇ ਸਮਰੱਥ ਹੈ। ਨਾਨਕ ਸੋ ਸਾਲਾਹੀਐ ਜੋ ਸਭਨਾ ਸਾਰ ਕਰੇ, ਜਿਹੜਾ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ। ਇਸ ਤਰ੍ਹਾਂ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦਾ ਇਹ ਸ਼ਲੋਕ ਹੈ, nanak chinta mat karo, ਚਿੰਤਾ ਤਿਸ ਹੀ ਹੈ। ਤੇ ਅਖੀਰਲੀ ਤੁਕ ਵਿੱਚ ਵੀ ਇਸੇ ਨੂੰ ਦੁਹਰਾਇਆ, nanak chinta mat karo, ਚਿੰਤਾ ਤਿਸ ਹੀ ਹੈ। ਸਮਾਂ ਉੱਤੇ ਹੋ ਗਿਆ, ਹੁਜੂਰ ਕਿਰਪਾ ਕਰਨ। ਗੁਰੂ ਅੰਗਦ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਲੋਕ ਆਪਾਂ ਰਾਮਕਲੀ ਕੀ ਵਾਰ ਦੇ ਵਿੱਚੋਂ ਅਠਾਰਵੀਂ ਪੌੜੀ ਦਾ ਪਹਿਲਾ ਸ਼ਲੋਕ ਵਿਚਾਰਿਆ, ਨੌ ਸੌ ਪਚਵੰਜਾ ਅੰਕ ਤੇ ਸੁਭਾਇਮਾਨ। ਰਹਿੰਦੀਆਂ ਵਿਚਾਰਾਂ ਲੜੀਵਾਰ ਆਉਣ ਵਾਲੇ ਦੀਵਾਨਾਂ 'ਚ ਸਾਂਝੀਆਂ ਕਰਾਂਗੇ। ਭੁੱਲਾਂ ਦੀ ਖਿਮਾ, ਗੁਰੂ ਫਤਿਹ ਪਰਵਾਨੋ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ।